ਹਾਂਜੀ। ਹਾਂ, ਪਾਉਣੇ ਆ। ਇਹ ਸਾਡੇ ਤਾਇਆ ਜੀ ਦੇ ਵੱਡੇ ਲੜਕੇ ਨੇ ਜੀ, ਮੇਰੇ ਮਾਸੀ ਦੇ ਪੁੱਤ ਵੀ ਨੇ ਤੇ ਬਹੁਤ ਹੀ ਮਿਹਨਤੀ ਇਨਸਾਨ ਨੇ। ਤੇ ਮੈਂ ਕਹਿੰਦਾ ਵੀ ਕਈ ਗੱਲਾਂ ਵਿਚਾਰ ਕਰਨੀਆਂ ਬਣਦੀਆਂ ਨੇ। ਇੱਥੇ ਇਹਨਾਂ ਕੋਲ ਘਰ ਕੋਲ ਹੀ ਨਾ 3 ਕੁ ਵਿਸਵੇ ਥਾਂ ਗਾ। ਇਹਦੇ ਵਿੱਚ ਇਹਨਾਂ ਨੇ, ਮਿਹਨਤ ਦੀ ਗੱਲ ਕਰਦਾ ਮੈਂ ਵੀ ਕਿੰਨਾ ਮਤਲਬ ਮਿਹਨਤ ਕਰਦੇ ਨੇ ਇਹ, ਤੇ ਕਦੇ ਇਹਨਾਂ ਨੇ ਆਪਦੇ ਮਤਲਬ ਲੈਣ ਲਈ ਵੀ ਸਬਜ਼ੀ ਨਹੀਂ ਮੁੱਲ ਲਈ, ਤੇ ਹਰੇਕ ਚੀਜ਼ ਇਹ ਆਪ ਹੀ ਬੀਜਦੇ ਨੇ ਔਰਗੈਨਿਕ। ਤੇ ਮਤਲਬ ਸਾਡੇ ਸਾਰੇ ਖਾਨਦਾਨ ਨੂੰ ਹੀ ਆਮ ਰੱਖਦੇ ਨੇ। ਸਾਗ ਹੋਇਆ, ਸਲਗਮ ਹੋਏ, ਮੂਲੀਆਂ, ਗਾਜਰਾਂ, ਤੇ ਥੋੜ੍ਹਾ ਥਾਂ ਦਿਖਾ ਰਿਹਾ ਮੈਂ ਤੁਹਾਨੂੰ ਥੋੜ੍ਹਾ ਜਿਹਾ। ਮੂਲੀਆਂ, ਗਾਜਰਾਂ, ਸਲਗਮ ਤੇ ਆ ਗੋਭੀ।
ਬੀਟਰੂਟ।
ਤੇ ਧਨੀਆ ਲੱਗਿਆ ਹੋਇਆ ਹੈਗਾ, ਉਹ ਪੁਦੀਨਾ ਲੱਗਿਆ ਪਰਾਂ, ਤੇ ਆਹ ਗੰਢੇ ਦੀ ਹੱਕ ਲਾਈ ਜਾਂਦੇ ਨੇ ਇਹ, ਤੇ ਉਹ ਪਰਾਂ ਲਸਣ ਹੈਗੀ ਆ।
ਗਾਜਰ।
ਤੇ ਅੱਜ ਮੈਂ ਵੀ, ਅਸੀਂ ਸ਼ਹਿਰ ਦੇ ਵਿੱਚ ਰਹਿੰਦੇ ਹਾਂ, ਤੇ ਮੈਨੂੰ ਇਹ ਲੱਗਿਆ ਵੀ ਸ਼ਾਇਦ ਬੱਚਿਆਂ ਨੂੰ ਦੁਬਾਰੇ ਪਤਾ ਨਹੀਂ ਲੱਗਦਾ ਖੇਤੀਬਾੜੀ ਬਾਰੇ, ਕਈ ਵਾਰ ਐਂ ਨਹੀਂ ਪਤਾ ਲੱਗਦਾ ਵੀ ਸ਼ਲਗਮ ਕਿਵੇਂ ਹੁੰਦੇ ਨੇ, ਮੂਲੀਆਂ ਕਿਵੇਂ ਹੁੰਦੀਆਂ ਨੇ। ਉਹ ਦਿਖਾਉਣ ਲਈ ਇੱਥੇ ਲੈ ਕੇ ਆਇਆ ਸੀ। ਤੇ ਮਤਲਬ ਮੈਨੂੰ ਇਹ ਲੱਗਦਾ ਵੀ ਜਿਹਨੇ ਕਰਨਾ ਗਾ ਉਹ ਬਹਾਨਾ ਨਹੀਂ ਕਰ ਸਕਦੇ। ਕਈ ਵਾਰ ਤਾਂ ਵੱਡੀਆਂ ਜ਼ਮੀਨਾਂ ਵਾਲੇ ਵੀ ਨਾ ਉਹ ਇੱਕ ਫੁੱਲ ਨਹੀਂ ਲਾ ਸਕਦੇ। ਮੇਰੇ ਯਾਦ ਆ ਗੱਲ ਪੁਰਾਣੇ ਟਾਈਮਾਂ ਵਿੱਚ ਵੀ ਸਾਡੇ ਬਹੁਤ ਸਬਜ਼ੀ ਹੁੰਦੀ ਹੁੰਦੀ ਸੀ ਪਹਿਲਾਂ, ਤੇ ਉਦੋਂ ਮਤਲਬ ਸਬਜ਼ੀਆਂ ਵੇਚੀਆਂ ਨਹੀਂ ਜਾਂਦੀਆਂ ਸੀ ਇੰਨੀਆਂ, ਤੇ ਅਸੀਂ ਗਲੀ ਦੇ ਵਿੱਚ ਵੈਸੇ ਹੀ ਵੰਡ ਦਿੰਦੇ ਸੀ ਵੀ 5-10 ਕਿੱਲੋ ਆ ਕੱਦੂ ਹੋ ਗਏ, ਹੋਰ ਹੋ ਗਈਆਂ ਚੀਜ਼ਾਂ, ਉਹ ਵੰਡ ਦਿੰਦੇ ਸੀ। ਤੇ ਆਹ ਦੇਖੋ, ਮਤਲਬ ਬਹੁਤ ਹੀ ਔਰਗੈਨਿਕ ਆ। ਆਹ ਦੇਖੋ ਜੀ ਚੀਜ਼ਾਂ, ਮਤਲਬ ਆਹ ਸਾਡੇ ਬੱਚੇ ਨੇ, ਹਾਂ, ਗਾਜਰਾਂ ਦੇਖੋ ਜੀ, ਤੇ ਆਹ ਸਾਡੇ ਬੱਚੇ ਖਾਈ ਜਾਂਦੇ ਨੇ ਸ਼ਲਗਮ, ਮੂਲੀਆਂ। ਤੇ ਗੱਲ ਮਿਹਨਤ ਦੀ ਕਰਦੇ ਆ ਵੀ ਜੇ ਮਤਲਬ ਸਾਰੀ ਕੋਸ਼ਿਸ਼ ਕਰਨ ਤਾਂ ਸ਼ਾਇਦ ਜਿਹੜੀ ਮਤਲਬ ਕਮੀ ਆ ਸਬਜ਼ੀਆਂ ਦੀ ਜਾਂ ਆਪਾਂ ਵਧੀਆ ਨਹੀਂ ਖਾ ਰਹੇ, ਉਹ ਘਾਟਾ ਪੂਰਾ ਹੋ ਜਾਏ ਸਾਡਾ। ਤਾਂ ਇਹਨਾਂ ਦੀ ਜਗ੍ਹਾ ਹਰੇਕ ਕੋਲੇ ਹੁੰਦੀ ਆ ਮਾੜੀ ਮੋਟੀ, ਪਿੰਡਾਂ ਵਿੱਚ ਵੀ ਹੁੰਦੀ ਆ। ਤੇ ਨਵੀਂ ਪੀੜ੍ਹੀ ਲਈ ਮਤਲਬ ਇਹ ਪ੍ਰੇਰਨਾ ਸਰੋਤ ਵੀ ਹੈਗੀ ਆ ਵੀ ਆਪਦਾ ਕੰਮ ਕੀਤਿਆਂ ਕੋਈ ਘਟਦਾ ਨਹੀਂ ਹੁੰਦਾ, ਹੱਥੀਂ ਕੰਮ ਕਰਕੇ। ਤਾਂ ਬਹੁਤ ਅਸੀਂ ਚੀਜ਼ਾਂ ਆਪਣੇ ਲਈ ਥੋੜ੍ਹੇ ਥਾਂ ਵਿੱਚ ਹੀ ਪੈਦਾ ਕਰ ਸਕਦੇ ਹਾਂ। ਤਾਂ ਇਹੀ ਗੱਲਾਂ ਸਾਂਝੀਆਂ ਕਰਨੀਆਂ ਤੁਹਾਡੇ ਨਾਲ ਅੱਜ ਮੈਂ। ਤਾਂ ਅੱਜ ਮੈਂ ਪਿੰਡ ਬੱਚਿਆਂ ਨੂੰ ਲੈ ਕੇ ਆਇਆ ਸੀ ਇਹ ਚੀਜ਼ਾਂ ਦਿਖਾਉਣ ਲਈ।
ਧਨੀਆ ਦੇਖੋ, ਔਰਗੈਨਿਕ ਸਭ ਚੀਜ਼ਾਂ ਨੇ। ਗੋਭੀ। ਹਾਂ ਹਾਂ ਹਾਂ। ਤੇ ਦੇਖੋ ਇਹ ਨਾਲੇ ਦੋ ਚੀਜ਼ਾਂ, ਇੱਕ ਹੋਰ ਫਾਇਦਾ ਵੀ ਆ, ਸਿਹਤ ਪੱਖੋਂ ਵੀ ਵਧੀਆ ਹੈ ਨਾ। ਰੋਜ਼ 2 ਘੰਟੇ ਲਾਉਣੇ, 3 ਘੰਟੇ ਲਾਉਣੇ ਇੱਥੇ, ਸਰੀਰ ਵੀ ਤੰਦਰੁਸਤ ਰਹਿੰਦਾ ਹੈਗਾ। ਤੇ 70 ਸਾਲ ਦੀ ਉਮਰ ਹੋ ਗਈ ਇਹਨਾਂ ਦੀ, ਤੇ ਅੱਜ ਵੀ ਮਤਲਬ ਵਧੀਆ ਸਰੀਰ ਪੂਰਾ ਤੰਦਰੁਸਤ ਤੇ ਪ੍ਰਮਾਤਮਾ ਦੀ ਮਿਹਰ ਨਾਲ ਕਾਇਮ ਨੇ। ਤੇ ਬੱਚਿਆਂ ਨੂੰ ਦਿਖਾਉਣ ਲਈ ਮਤਲਬ ਅੱਜ ਮੈਂ ਸਪੈਸ਼ਲ ਆਇਆ ਇੱਥੇ। ਚੀਜ਼ ਦੇਖਣੀ ਬਣਦੀ ਆ ਤੇ ਨਵੀਂ ਪੀੜ੍ਹੀ ਲਈ ਪ੍ਰੇਰਨਾ ਸਰੋਤ ਵੀ ਨੇ। ਚਲੋ ਜੀ, ਧੰਨਵਾਦ ਤੁਹਾਡਾ ਸਾਰਿਆਂ ਦਾ।